ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਅਦਰਕ ਨੂੰ ਪੇਸਟ ਬਣਾ ਕੇ ਰੱਖਦੇ ਹਾਂ। ਆਪਣੇ ਕੋਲ ਅਦਰਕ ਜ਼ਿਆਦਾ ਸੀਗਾ ਤੇ ਆਪਾਂ ਕਿਹਾ ਆਪਾਂ ਅਸੀਂ ਪੇਸਟ ਬਣਾਉਣ ਲੱਗੇ ਸੀ, ਅਸੀਂ ਕਿਹਾ ਤੁਹਾਨੂੰ ਵੀ ਦੱਸੀਏ, ਤੁਹਾਡੇ ਨਾਲ ਵੀ ਸ਼ੇਅਰ ਕਰੀਏ ਤੇ ਤੁਸੀਂ ਵੀ ਕਿਸੇ ਟਾਈਮ ਇੱਦਾਂ ਬਣਾ ਕੇ ਰੱਖ ਸਕਦੇ ਆ। ਆਪਾਂ ਅਦਰਕ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ, ਛਿੱਲ ਕੇ ਇੱਦਾਂ ਆਪਾਂ ਰੱਖ ਲਿਆ ਸੀ। ਇੱਕ ਇਹਨੂੰ ਮੈਂ ਧੁੱਪ ਲਵਾਤੀ, ਕਿਉਂਕਿ ਇਹਦੇ ਨਾਲ ਫਿਰ ਥੋੜ੍ਹਾ ਜਿਹਾ ਡਰਾਈ ਹੋ ਜਾਂਦਾ ਵਾ, ਨਾਲੇ ਤਾਂ ਜਿੰਨੀ ਦੇਰ ਮਰਜ਼ੀ ਫਿਰ ਤੁਸੀਂ ਰੱਖ ਸਕਦੇ ਆ, ਖਰਾਬ ਨਹੀਂ ਹੁੰਦਾ। ਤੇ ਉਦੋਂ ਬਾਅਦ ਹੁਣ ਮੈਂ ਇਹਦੇ ਆਹ ਛੋਟੇ ਛੋਟੇ ਇੱਦਾਂ ਪੀਸ ਕੱਟ ਲਏ ਆ। ਹੁਣ ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨੂੰ ਆਪਾਂ ਪੀਸ ਲੈਂਦੇ ਆ। ਇੱਦਾਂ ਆਪਾਂ ਪੀਸ ਕੇ ਇਹਨੂੰ ਇੱਦਾਂ ਆਪਾਂ ਪੀਸ ਲੈਣਾ ਵਾ। ਫਿਰ ਆਪਣੇ ਕੋਲ ਇਹ ਹੈਗਾ ਵਾ ਜਿਹਦੇ ਵਿੱਚ ਸਿੰਚਾ ਜਿਹਾ, ਇਹਦੇ ਵਿੱਚ ਆਪਾਂ ਨਾ ਪਾ ਕੇ ਰੱਖ ਦੇਣਾ ਤੇ ਜਦੋਂ ਇਹ ਜੰਮ ਕੇ ਗਈਆਂ ਫਿਰ ਤੁਹਾਨੂੰ ਦਿਖਾਵਾਂਗੇ। ਫਿਰ ਆਪਾਂ ਕੱਢ ਕੇ ਇਹਨਾਂ ਨੂੰ ਕਿਸੇ ਬੈਗ ਦੇ ਵਿੱਚ ਪਾ ਕੇ, ਫਰੋਜ਼ਨ ਬੈਗ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਆਹ ਦੇਖੋ, ਆਹ ਪੇਸਟ ਬਹੁਤ ਸੋਹਣੀ ਬਣ ਗਈ ਆ। ਆਹ ਦੇਖੋ, ਇਹਦੀ ਪੇਸਟ ਬਣ ਗਈ ਤੇ ਇਹਨੂੰ ਹੁਣ ਆਪਾਂ ਇਹਦੇ ਵਿੱਚ ਇੱਦਾਂ ਪਾ ਕੇ ਰੱਖ ਲੈਣਾ। ਇੱਦਾਂ ਸਾਰਿਆਂ 'ਚ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਨਾ ਸਪੂਨ ਦੇ ਨਾਲ ਐ ਨੱਪ ਨੱਪ ਕੇ ਫਿਰ ਇਹ ਬਹੁਤ ਸੋਹਣੀਆਂ ਗੋਲ ਗੋਲ ਟਿੱਕੀਆਂ ਬਣ ਜਾਂਦੀਆਂ। ਜਦੋਂ ਤੁਸੀਂ ਤੜਕਾ ਲਾਉਣਾ ਫਿਰ ਤੁਸੀਂ ਇੱਕ ਅੱਧੀ ਪਾਓ ਚੱਕ ਕੇ ਤੇ ਨਾ ਤੁਹਾਨੂੰ ਕੱਟਣਾ ਪਵੇ ਨਾ ਛਿੱਲਣਾ ਪਵੇ, ਬਸ ਤੜਕੇ ਦੇ ਵਿੱਚ ਇੱਕ ਪਾ ਲਓ ਤੁਸੀਂ ਆਪਦੀ ਲੋੜ ਅਨੁਸਾਰ। ਇਹਨਾਂ ਨੂੰ ਇੱਦਾਂ ਨਾਪੀ ਜਾਓ, ਬਾਅਦ 'ਚ ਬੜੇ ਸੌਖੇ ਤਰੀਕੇ ਨਾਲ ਹੀ ਨਿਕਲ ਆਉਂਦੀਆਂ ਬਾਹਰ। ਬਾਕੀ ਆਪਾਂ ਤੁਹਾਨੂੰ ਸਾਰਾ ਬਣਾ ਕੇ ਦਿਖਾਉਂਦੇ ਹਾਂ। ਲਓ ਜੀ, ਸਾਰੇ ਅਦਰਕ ਨੂੰ ਆਪਾਂ ਗ੍ਰਾਈਂਡ ਕਰਕੇ ਰੱਖ ਲਿਆ। ਇਸ ਨੂੰ ਇਸ ਤਰ੍ਹਾਂ ਬਰੀਕ ਬਰੀਕ ਗ੍ਰਾਈਂਡ ਕਰ ਲਿਆ ਸੀਗਾ ਤੇ ਆਹ ਆਪਣੇ ਕੋਲੇ ਬਚ ਗਿਆ। ਆਪਾਂ ਆਹ ਜਿਹੜਾ ਇੰਨਾ ਕੁ ਫਿਲ ਕਰਤਾ, ਇਹਨੂੰ ਹੁਣ ਆਪਾਂ ਫਰੀਜ਼ਰ ਦੇ ਵਿੱਚ ਰੱਖਦੇ ਹਾਂ। ਇਹਨੂੰ ਤਿੰਨ ਤੋਂ ਚਾਰ ਘੰਟੇ ਰੱਖਣਾ। ਤਿੰਨ ਤੋਂ ਚਾਰ ਘੰਟੇ ਰੱਖ ਕੇ ਇਹ ਚੰਗੀ ਤਰ੍ਹਾਂ ਵਿੱਚ ਜੰਮ ਜੂਗਾ। ਫਿਰ ਤੁਸੀਂ ਇਹਨੂੰ, ਇਹ ਬਹੁਤ ਸੌਫਟ ਇੱਦਾਂ ਨਿਕਲ ਜਾਂਦੇ ਆ, ਫਿਰ ਤੁਹਾਨੂੰ ਆਪਾਂ ਕੱਢ ਕੇ ਦਿਖਾਵਾਂਗੇ। ਤੇ ਹੁਣ ਆਪਾਂ ਜਿਹੜੇ ਆਹ ਇਹਨਾਂ ਨੂੰ ਫਰੀਜ਼ਰ 'ਚ ਰੱਖ ਲੈਂਦੇ ਹਾਂ ਤਿੰਨ ਤੋਂ ਚਾਰ ਘੰਟੇ। ਇਹਨਾਂ ਨੂੰ ਬਾਅਦ 'ਚ ਰੱਖਾਂਗੇ ਜਦੋਂ ਇਹ ਆਪਣਾ ਭਾਂਡਾ ਵਿਹਲਾ ਹੋ ਗਿਆ, ਫਿਰ ਆਪਾਂ ਨਾਲੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੇ ਤਿਆਰ ਹੋਏ ਆ ਇਹ। ਲਓ ਜੀ, ਵੇਖੋ ਤੁਸੀਂ, ਆਪਾਂ ਫਰੀਜ਼ਰ ਦੇ ਵਿੱਚੋਂ ਬਾਹਰ ਕੱਢ ਲਿਆਏ ਆ। ਇਹਨਾਂ ਨੂੰ ਚਾਰ ਤੋਂ ਪੰਜ ਘੰਟੇ ਆਪਾਂ ਰੱਖਿਆ, ਇਹ ਬਹੁਤ ਸੋਹਣੇ ਬਣ ਕੇ ਤਿਆਰ ਹੋ ਗਏ ਆ। ਆਹ ਦੇਖੋ, ਇਹਨਾਂ ਨੂੰ ਹੁਣ ਆਪਾਂ ਭਾਂਡੇ ਦੇ ਵਿੱਚ ਐਂ ਕੱਢਦੇ ਆ। ਵੇਖੋ ਤੁਸੀਂ, ਲਓ ਇਹ ਐਂ ਨਿਕਲ ਆਉਂਦੇ ਆ, ਬੜੇ ਬੜੇ ਈਜ਼ੀ ਨਿਕਲਦੇ ਆ।
ਤੁਸੀਂ ਵੀ ਇਸ ਤਰ੍ਹਾਂ ਜਿਵੇਂ ਅਦਰਕ ਸਸਤਾ ਲੱਗਾ ਹੁੰਦਾ, ਕਈ ਵਾਰੀ ਤੁਸੀਂ ਜ਼ਿਆਦਾ ਲੈ ਆਉਂਦੇ ਆ, ਫਿਰ ਉਸ ਨੂੰ ਸੰਭਾਲਣ ਦੀ ਇਹ ਸੌਖੀ ਰੈਸਪੀ ਆ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਸੰਭਾਲ ਸਕਦੇ ਆ। ਨਾਲੇ ਆਪਾਂ ਜਦੋਂ ਤੜਕਾ ਬਣਾਉਣਾ ਹੁੰਦਾ, ਇੱਕ ਚੱਕੋ ਤੇ ਉਹਦੇ ਤੜਕੇ ਦੇ ਵਿੱਚ ਪਾ ਲਓ, ਨਾ ਕੱਟਣਾ ਦੀ ਲੋੜ ਪਵੇ ਉਦੋਂ। ਤੁਸੀਂ ਵੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਆਪਣੇ ਘਰ ਵਿੱਚ ਬੜੇ ਸੌਖੇ ਤਰੀਕੇ ਨਾਲ ਇਹ ਤਿਆਰ ਹੋ ਜਾਂਦਾ। ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੁਸੀਂ ਇਸ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। ਆਪਾਂ ਮਿਲਦੇ ਆ ਨਵੀਂ ਵੀਡੀਓ ਨਾਲ। Thank you so much.